ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਸੱਤਾ 'ਚ ਆਈ ਸੀ, ਪਰ ਅੱਜ 2 ਸਾਲਾਂ ਬਾਅਦ ਉਹਨਾਂ 'ਚੋਂ ਕਿੰਨੇ ਵਾਅਦੇ ਪੂਰੇ ਹੋਏ ਨੇ, ਦੱਸ ਰਹੇ ਨੇ ਪੰਜਾਬ ਦੇ ਲੋਕ ਵਾਅਦਿਆਂ ਦਾ ਸੱਚ।
ਆ ਹੈ ਗੁਟਕਾ ਸਾਹਿਬ ਔਰ ਉਹ ਇੱਥੋਂ 30 ਕਿਲੋਮੀਟਰ ਦੂਰ ਦਮਦਮਾ ਸਾਹਿਬ। ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ 4 ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ 4 ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂਗਾ।
ਰਾਜ ਦੀ ਕੈਪਟਨ ਸਰਕਾਰ ਨੇ ਸੱਤਾ ਸੰਭਾਲਣ ਤੋਂ ਪਹਿਲਾਂ ਸੂਬੇ ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਸੱਤਾ ਸੰਭਾਲਣ ਤੋਂ ਤੁਰੰਤ ਬਾਅਦ ਉਹ ਨਸ਼ੇ ਦਾ ਪੂਰੀ ਤਰ੍ਹਾਂ ਖਾਤਮਾ ਕਰਨਗੇ, ਨਸ਼ੇ ਦੇ ਗੋਰਖ ਧੰਦੇ ਦੇ ਉੱਪਰ ਲਗਾਮ ਕਸਣਗੇ। ਪਰ ਅੱਜ ਜਦੋਂ ਹੁਣ ਸੂਬੇ ਦੀ ਕੈਪਟਨ ਸਰਕਾਰ ਦੇ 2 ਸਾਲ ਪੂਰੇ ਹੋ ਚੁੱਕੇ ਨੇ, ਉਹਨਾਂ ਦੇ ਵਾਅਦਿਆਂ ਦੀ ਜ਼ਮੀਨੀ ਹਕੀਕਤ ਕੀ ਹੈ, ਗੱਲ ਕਰਦੇ ਹਾਂ ਸੰਗਰੂਰ ਦੇ ਲੋਕਾਂ ਦੇ ਨਾਲ।
ਦੇਖੋ ਜੀ, ਨਸ਼ਾ ਬਿਲਕੁਲ ਨਹੀਂ ਬੰਦ ਹੋਇਆ, ਉਲਟਾ ਨਸ਼ਾ ਵੱਧਦਾ ਜਾ ਰਿਹਾ, ਫੈਲਦਾ ਜਾ ਰਿਹਾ। ਨਿੱਤ ਹੀ ਆਪਾਂ ਦੇਖਦੇ ਹਾਂ ਵੀ ਨੌਜਵਾਨ ਇਸ ਨਸ਼ੇ ਕਰਕੇ ਮਰ ਰਹੇ ਨੇ। ਜਿਹੜੇ ਕੈਪਟਨ ਸਾਹਿਬ ਨੇ 4 ਹਫ਼ਤੇ 'ਚ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਮੈਂ 4 ਹਫ਼ਤੇ 'ਚ ਨਸ਼ਾ ਬੰਦ ਕਰ ਦੂੰਗਾ, ਉਹ ਸਹੁੰਆਂ ਬਸ ਸਹੁੰਆਂ ਹੀ ਰਹਿ ਗਈਆਂ।
ਨਸ਼ਾ ਕੋਈ ਵੀ ਬੰਦ ਨਹੀਂ ਹੋਇਆ, ਬਿਲਕੁਲ ਨਸ਼ਾ ਬੰਦ ਨਹੀਂ ਹੋਇਆ। ਕੋਈ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਪਹਿਲਾਂ ਨਾਲੋਂ। ਨੌਜਵਾਨ ਪੀੜ੍ਹੀ ਸਾਰੀ ਵਿਹਲੀ ਫਿਰ ਰਹੀ ਹੈ, ਕਿਸੇ ਨੂੰ ਕੋਈ ਕਾਰੋਬਾਰ ਨਹੀਂ, ਲੋਕ ਭੁੱਖੇ ਮਰ ਰਹੇ ਨੇ।
ਤੇ ਨੌਜਵਾਨ ਮੁੰਡੇ ਮਰ ਰਹੇ ਨੇ ਨਸ਼ੇ ਦੇ ਨਾਲ। ਸਰਕਾਰ ਦਾ ਇਹਦੇ ਵੱਲ ਕੋਈ ਜ਼ਿਆਦਾ ਖਾਸ ਧਿਆਨ ਨਹੀਂ ਹੈਗਾ, ਬਸ ਕਿਤਾਬੀ ਕਾਗਜ਼ੀ ਕਾਰਵਾਈ ਜਾਂ ਬਿਆਨਬਾਜ਼ੀ ਹੀ ਹੋ ਰਹੀ ਹੈ।
ਮੇਰੇ ਹਿਸਾਬ ਨਾਲ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਇਹਦੀ ਨਸ਼ੇ ਦੀ ਲੋਕ ਜ਼ਿਆਦਾ ਵਰਤੋਂ ਕਰਨ ਲੱਗ ਗਏ। ਪੁਲਿਸ ਪ੍ਰਸ਼ਾਸਨ ਜਾਂ ਕਿਸੇ ਤਰ੍ਹਾਂ ਦਾ ਇਹਨਾਂ ਤੇ ਕੋਈ ਠੱਲ ਨਹੀਂ ਪਾ ਰਿਹਾ ਹੈਗਾ। ਦਿਨੋਂ ਦਿਨ ਵੱਧ ਰਿਹਾ ਹੈਗਾ, ਘਟਿਆ ਨਹੀਂ ਹੈਗਾ ਪਹਿਲਾਂ ਨਾਲੋਂ।
ਬਹੁਤ ਹੀ ਮੰਦਭਾਗਾ, ਰੋਜ਼ 5 ਤੋਂ 4 ਬੱਚਿਆਂ ਦੀਆਂ ਮੌਤਾਂ ਹੋਈਆਂ ਹੁੰਦੀਆਂ ਨੇ। ਸਰਕਾਰ ਦਾ ਇਸ ਪਾਸੇ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ, ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈਗਾ।
ਇੱਥੇ ਆਮ ਸ਼ਰੇਆਮ ਮਿਲ ਰਿਹਾ ਤੇ ਈਵਨ ਪਬਲਿਕ ਪਲੇਸਾਂ ਦੇ ਵਿੱਚ ਵੀ ਖਾਧਾ ਪੀਤਾ ਜਾਂਦਾ ਹੈ। ਸ਼ਰਾਬ ਓਪਨ ਚੱਲ ਰਹੀ ਹੈ, ਬੀੜੀ ਸਿਗਰਟ ਓਪਨ ਚੱਲ ਰਹੀ ਹੈ। ਕਹਿਣ ਦਾ ਮਤਲਬ ਵੱਡੇ ਵੱਡੇ ਸੌਦਾਗਰ ਨੇ ਜਿਹੜੇ, ਉਹ ਤਾਂ ਵੇਚੀ ਜਾਂਦੇ ਨੇ, ਛੋਟੇ ਮਛਲੀਆਂ ਫੜ ਲੈਂਦੇ ਨੇ, ਉਹਨਾਂ ਨੂੰ ਫਿਰ ਛੱਡਿਆ ਜਾਂਦਾ।
ਇੱਕ ਮਜ਼ਾਕ ਹੋਵੇਗਾ ਪੰਜਾਬ ਦਾ ਕਿ ਨਸ਼ਾ ਬੰਦ ਹੋ ਗਿਆ ਪੰਜਾਬ 'ਚੋਂ। ਲੋਕਾਂ ਨੇ ਵੱਡੀ ਆਸ ਲੈ ਕੇ ਪੰਜਾਬ 'ਚ ਸਰਕਾਰ ਬਦਲੀ ਸੀ, ਪੰਜਾਬ ਨੂੰ ਗੁੰਮਰਾਹ ਕਰਕੇ ਵਾਅਦੇ ਕਰੇ ਸੀਗੇ ਕਿ ਜਿਹੜਾ ਨਸ਼ਾ ਹੈਗਾ ਉਹ 4 ਹਫ਼ਤਿਆਂ ਦੇ ਅੰਦਰ ਅੰਦਰ ਪੰਜਾਬ 'ਚੋਂ ਖਤਮ ਹੋਵੇਗਾ, ਪਰ ਖਤਮ ਹੋਣ ਦੀ ਤਾਂ ਬਹੁਤ ਵੱਡੀ ਗੱਲ ਹੈ, ਪਰ ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ।
ਨਸ਼ਿਆਂ 'ਚ ਕੋਈ ਕਟੌਤੀ ਨਹੀਂ, ਬਿਲਕੁਲ ਕੋਈ ਕਟੌਤੀ ਨਹੀਂ, ਉਵੇਂ ਨਸ਼ੇ ਚੱਲ ਰਹੇ ਨੇ। ਕਿਸੇ ਪਿੰਡ ਜਾਓ, ਚਿੱਟਾ ਵਿਕ ਰਿਹਾ, ਸ਼ਰੇਆਮ ਵਿਕ ਰਹੇ ਨੇ। ਛੋਟੇ ਨਸ਼ੇ ਖਾਣ ਵਾਲਿਆਂ ਨੂੰ, ਛੋਟਿਆਂ ਨੂੰ ਵੇਚਿਆ ਜਾ ਰਿਹਾ, ਵੱਡੀਆਂ ਮੱਛੀਆਂ ਤੁਰੀਆਂ ਫਿਰਦੀਆਂ।
ਸਾਡਾ ਪਹਿਲਾ ਵਾਅਦਾ ਤੁਹਾਡੇ ਨਾਲ ਕਿ ਜਿਹੜੇ 55 ਲੱਖ ਪਰਿਵਾਰ ਨੇ ਸਾਡੇ ਪੰਜਾਬ 'ਚ, ਕਾਂਗਰਸ ਪਾਰਟੀ ਹਰ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਇੱਕ ਨੌਕਰੀ ਦੇਗੀ, ਜਾਂ ਬੱਚੀ ਨੂੰ ਜਾਂ ਬੱਚੇ ਨੂੰ।
2017 ਦੀਆਂ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੀ ਜਨਤਾ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਅਹਿਮ ਸੀ ਘਰ ਘਰ ਨੌਕਰੀ ਦੇਣ ਦਾ। ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣਿਆ 2 ਸਾਲ ਦਾ ਸਮਾਂ ਹੋ ਚੁੱਕਿਆ ਔਰ ਇਹਨਾਂ 2 ਸਾਲਾਂ 'ਚ ਕਾਂਗਰਸ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਵੱਡੇ ਵੱਡੇ ਰੋਜ਼ਗਾਰ ਮੇਲੇ ਲਾ ਕੇ ਲੱਖਾਂ ਨੌਕਰੀਆਂ ਦੇਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਹਨਾਂ ਦਾਅਵਿਆਂ 'ਚ ਕਿੰਨੀ ਕੁ ਸੱਚਾਈ ਹੈ, ਘਰ ਘਰ ਨੌਕਰੀ ਦੇਣ ਦੇ ਵਾਅਦੇ ਨੂੰ ਕਿੰਨਾ ਕੁ ਅਮਲੀ ਜਾਮਾ ਪਹਿਨਾਇਆ ਗਿਆ, ਇਸ ਦੀ ਜ਼ਮੀਨੀ ਹਕੀਕਤ ਜਾਣਨ ਲਈ ਗੱਲ ਕਰਾਂਗੇ ਗੁਰੂ ਨਗਰੀ ਅੰਮ੍ਰਿਤਸਰ ਦੇ ਨੌਜਵਾਨਾਂ ਨਾਲ।
ਇਹਨਾਂ ਨੇ ਫਾਰਮ ਵੀ ਭਰਵਾਏ ਸੀ, ਪਰ ਅੱਜ ਤੱਕ ਉਸ ਪਾਸੇ ਕੋਈ ਵੀ ਇਹਨਾਂ ਦਾ ਧਿਆਨ ਨਹੀਂ ਗਿਆ। ਇਹੋ ਜਿਹੀ ਸਰਕਾਰ ਨੂੰ ਅਸੀਂ ਕੀ ਕਰਨਾ? ਦੇਖੋ, ਇਹੋ ਜਿਹੀ ਸਰਕਾਰ ਨੂੰ ਤਾਂ ਕਦੀ ਵੀ ਸੱਤਾ ਹੀ ਨਹੀਂ ਲਿਆਉਣਾ ਚਾਹੀਦਾ, ਜਿਹੜਾ ਕਿ ਆਪਣਾ ਝੂਠ ਬੋਲ ਕੇ ਤੇ ਸੱਤਾ ਵਿੱਚ ਆਵੇ ਤੇ ਉਸ ਤੋਂ ਬਾਅਦ ਕੋਈ ਵੀ ਆਪਣਾ ਪਬਲਿਕ ਨੂੰ ਦਿੱਤਾ ਹੋਇਆ ਵਾਅਦਾ ਜਿਹੜਾ ਪੂਰਾ ਨਾ ਕਰ ਸਕੇ।
ਬੇਰੁਜ਼ਗਾਰਾਂ ਦਾ ਇੱਕ ਟੋਲਾ ਨਾਅਰੇ ਲਾ ਰਿਹਾ ਸੀ, ਉਹ ਹਰ ਪੱਖੋਂ ਸਰਕਾਰ ਨੂੰ ਦੋਸ਼ੀ ਠਹਿਰਾ ਰਿਹਾ ਸੀ। ਬੇਬਸ ਤੇ ਲਾਚਾਰ ਮੈਂ ਹਰ ਪੜ੍ਹਿਆ ਵੇਖਿਆ, ਮੈਂ ਦੇਸ਼ ਦੇ ਭਵਿੱਖ ਨੂੰ ਪਾਣੀ ਦੀ ਟੈਂਕੀ ਤੇ ਚੜ੍ਹਿਆ ਵੇਖਿਆ। ਕਿਉਂਕਿ ਜਿਹੜੇ ਵੀ ਸਰਕਾਰ ਵਾਅਦੇ ਕਰਦੀ ਹੈ, ਉਸ ਨੂੰ ਉਹਦੇ 'ਤੇ ਅਮਲ ਨਹੀਂ ਹੋ ਪਾ ਰਿਹਾ, ਉਹਨੂੰ ਇੰਪਲੀਮੈਂਟ ਨਹੀਂ ਕਰ ਰਹੇ ਨੇ।
ਕੋਈ ਵੀ ਵਾਅਦਾ ਖਰਾ ਨਹੀਂ ਉਤਰਿਆ, ਸਾਰੇ ਵਾਅਦੇ ਖੋਖੇ ਆ ਜੀ। ਇਹਨਾਂ 'ਚੋਂ ਕੋਈ ਵੀ ਚੀਜ਼ ਹਜੇ ਤੱਕ ਪੂਰੀ ਨਹੀਂ ਹੋਈ। ਮੈਂ ਆਪਣਾ ਕਹਿਣਾ ਚਾਹੂੰਗਾ ਕਿ ਜਿਹੜੇ ਜਿਹੜੇ ਵਾਅਦੇ ਗੌਰਮੈਂਟ ਕਰਦੀ ਹੈ, ਉਹਨਾਂ ਨੂੰ ਪੂਰੇ ਕਰਨੇ ਚਾਹੀਦੇ ਆ, ਤਾਂ ਕਿ ਸਾਡੇ ਵਰਗੇ ਜਿਹੜੇ ਯੂਥ ਹੈ ਉਹ ਆਪਣੇ ਬੇਰੁਜ਼ਗਾਰ ਨਾ ਹੋਣ ਅਤੇ ਨਸ਼ਿਆਂ ਵੱਲ ਨਾ ਜਾਣ।
ਇਹਨਾਂ ਨੂੰ ਪੁੱਛਣਾ ਚਾਹੀਦਾ, ਤੁਸੀਂ ਇਲੈਕਸ਼ਨਾਂ ਦੇ ਦੌਰਾਨ ਵਾਅਦੇ ਕਰ ਜਾਂਦੇ ਹੋ ਪਰ ਪੂਰੇ ਨਹੀਂ ਕਰਦੇ। ਕਿ ਇੱਕ ਜਨਤਾ ਨੂੰ ਤੁਸੀਂ ਬੇਵਕੂਫ ਬਣਾਉਂਦੇ ਪਏ ਹੋ? ਉਹਨਾਂ ਕੋਲ ਵੋਟਾਂ ਲੈ ਜਾਂਦੇ ਹੋ ਤੇ ਬਾਅਦ 'ਚ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਅੱਜ ਨੌਕਰੀਆਂ ਦਾ ਮਸਲਾ ਹੈ ਵੀ ਸਾਡਾ ਪੰਜਾਬ 'ਚ ਕਿੰਨਾ ਬੇਰੁਜ਼ਗਾਰ ਫਿਰਦਾ ਪਿਆ, ਪਰ ਉਸ ਬੇਸ ਬਾਰੇ ਕਿਸੇ ਦਾ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਇਹ ਬੜੀ ਮਾੜੀ ਤੇ ਸ਼ਰਮ ਵਾਲੀ ਗੱਲ ਲੱਗਦੀ ਆ ਜਦੋਂ ਅੰਕੜੇ ਆਉਂਦੇ ਆ ਵੀ ਇੱਕ ਸਾਲ 'ਚ ਲੱਖ ਤੋਂ 1.5 ਲੱਖ ਜਿਹੜਾ ਸਾਡਾ ਵਿਦਿਆਰਥੀ ਆ ਪਲੱਸ 2 ਤੋਂ ਬਾਅਦ ਉਹ ਵਿਦੇਸ਼ ਨੂੰ ਜਾ ਰਿਹਾ ਔਰ ਕਰੋੜਾਂ ਅਰਬਾਂ ਰੁਪਈਆ ਲੈ ਕੇ ਜਾ ਰਿਹਾ। ਸੋ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਭਈ ਉਹ ਇੱਕ ਦੂਰ ਅੰਦੇਸ਼ੀ ਵਾਲੀ ਜਿਹੜੀ ਆ ਨੀਤੀ ਬਣਾ ਕੇ ਤੇ ਪੰਜਾਬ ਦੇ ਵਿੱਚ ਇੱਥੇ ਆਪਣੇ ਜਿਹੜੇ ਨੌਜਵਾਨ ਪੜ੍ਹੇ ਲਿਖੇ ਆ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਜਿਹੜਾ ਰੁਜ਼ਗਾਰ ਦਿੱਤਾ ਜਾਵੇ।
ਕਿਸੇ ਦੀ ਜ਼ਮੀਨ ਮੈਂ ਵਿਕਣ ਨਹੀਂ ਦੇਣੀ ਹੈ, ਤੁਸੀਂ ਆਪਣੇ ਮਨ 'ਚ ਵਸਾ ਲਓ। ਹੁਣ ਕੋਈ ਜ਼ਮੀਨ ਨਹੀਂ ਵਿਕੇਗੀ। ਕਈਆਂ ਨੇ ਲੋਨ ਲਿੱਤੇ ਨੇ ਕੋਆਪਰੇਟਿਵਾਂ ਚੋਂ, ਕਈਆਂ ਨੇ ਲਿੱਤੇ ਨੇ ਨੈਸ਼ਨਲ ਬੈਂਕਾਂ ਚੋਂ, ਕਈਆਂ ਨੇ ਆੜ੍ਹਤੀਆਂ ਤੋਂ ਲਿੱਤੇ ਹੋਏ ਨੇ। ਇਹ ਤਿੰਨਾਂ ਦੇ ਜਿਹੜਾ ਤੁਹਾਡਾ ਕਰਜ਼ਾ ਹੈ ਅਸੀਂ ਦੇਵਾਂਗੇ, ਪੰਜਾਬ ਸਰਕਾਰ ਦੇਊਗੀ, ਤੁਹਾਨੂੰ ਪੇ ਕਰਨ ਦੀ ਲੋੜ ਨਹੀਂ। ਤੁਹਾਡਾ ਕਰਜ਼ਾ ਜੋ ਆੜ੍ਹਤੀਆਂ ਦੇ ਨਾਲ ਹੈ, ਆੜ੍ਹਤੀਆਂ ਨੂੰ ਅਸੀਂ ਦੇਵਾਂਗੇ, ਬੈਂਕਾਂ ਨੂੰ ਅਸੀਂ ਦੇਵਾਂਗੇ, ਕੋਆਪਰੇਟਿਵ ਮਹਿਕਮੇ ਨੂੰ ਅਸੀਂ ਦੇਵਾਂਗੇ।
ਸੂਬੇ ਵਿੱਚ ਕਾਂਗਰਸ ਦੀ ਸਰਕਾਰ ਬਣਿਆ 2 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ। ਆਓ ਜਾਣਦੇ ਹਾਂ ਜ਼ਮੀਨੀ ਹਕੀਕਤ ਕੀ ਹੈ ਕਿ ਕਿਸਾਨਾਂ ਦਾ ਪੂਰਨ ਕਰਜ਼ਾ ਮਾਫ ਸਰਕਾਰ ਨੇ ਕੀਤਾ ਕਿ ਨਹੀਂ ਕੀਤਾ ਹੈ। ਆਓ ਸੁਣਦੇ ਹਾਂ ਤਰਨਤਾਰਨ ਦੇ ਕਿਸਾਨਾਂ ਦੀ ਜ਼ੁਬਾਨੀ।
ਅਮਰਿੰਦਰ ਸਿੰਘ ਨੇ ਹੱਥ ਵਿੱਚ ਗੁੜਕਾ ਫੜ ਕੇ ਸਹੁੰ ਖਾਧੀ ਆ ਕਿ ਮੈਂ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰੂੰਗਾ। ਉਹਨੇ ਦਵਾਨੀ ਨਹੀਂ ਅਜੇ ਤਾਈਂ ਸਾਡੀ ਕੀਤੀ, ਉਸੇ ਦੇ ਉਸੇ ਤਰ੍ਹਾਂ ਮੇਰੀ ਲਿਮਟ ਅਜੇ ਤਾਈਂ ਕੋਈ ਦਵਾਨੀ ਨਹੀਂ ਉਹਨੇ। ਮਾੜਾ ਕੀਤਾ ਜ਼ਿਮੀਂਦਾਰਾਂ ਨਾਲ, ਧੋਖਾ ਕੀਤਾ।
ਖੁਦਕੁਸ਼ੀਆਂ ਤੇ ਹੁਣ ਜਿਹਨਾਂ ਨੇ ਮਰਨਾ ਹੀ ਆ, ਜਦੋਂ ਕਰਜ਼ਾ ਨਹੀਂ ਮਾਫ ਹੋਇਆ ਉਹਨਾਂ ਦਾ ਤੇ ਉਹਨਾਂ ਕੁਛ ਨਾ ਕੁਛ ਕਰਨਾ ਹੀ ਆ ਜਿੰਨਾ ਲਿਆ ਵਾ। ਕਹਿੰਦੇ ਸੀ ਉਦੋਂ 2-2 ਲੱਖ ਕਰਾਂਗੇ ਮਾਫ, ਕੋਈ ਨਹੀਂ ਹੋਇਆ ਕਿਸੇ ਦਾ ਵੀ। ਧੋਖਾ ਹੀ ਆ ਜਦੋਂ ਕੀਤਾ ਨੀ ਗਾ, ਮਾਫ ਨਹੀਂ ਕੀਤਾ, ਧੋਖਾ ਹੀ ਹੋਇਆ।
ਸਾਡਾ ਕਰਜ਼ਾ ਕੋਈ ਮਾਫ ਨਹੀਂ ਕੀਤਾ ਜੀ। ਸਾਨੂੰ ਆੜ੍ਹਤੀਏ ਬਹੁਤ ਤੰਗ ਕਰਨ ਡਏ ਆ, ਬੈਂਕਾਂ ਵਾਲੇ ਵੀ ਤੰਗ ਕਰਨ ਡਏ ਸਾਨੂੰ।
ਨਾ ਕਿਸੇ ਫਸਲ ਦਾ ਭਾਅ ਵਾਜਬ ਮਿਲ ਰਿਹਾ, ਕਿਸਾਨ ਜਿਹੜਾ ਖੁਦਕੁਸ਼ੀ ਕਰ ਰਿਹਾ ਵਾ। ਇਸੇ ਕਰਕੇ ਵੀ ਬੈਂਕਾਂ ਵਾਲੇ ਜਿਹੜੇ ਤੰਗ ਕਰਨ ਰਹੇ ਆ ਤੇ ਆੜ੍ਹਤੀਏ ਵੀ ਤੰਗ ਕਰਨ ਰਹੇ ਵੀ ਸਾਡੇ ਪੈਸੇ ਮੋੜੋ, ਉਹਦਾ ਕਰਕੇ ਮਤਲਬ ਵੀ ਖੁਦਕੁਸ਼ੀਆਂ ਕਿਸਾਨ ਕਰੀ ਜਾਂਦੇ।
ਤੇ ਇਹਦੇ ਵਿੱਚ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ। ਜੇ ਕੀਤਾ ਵੀ ਆ ਤੇ ਕੋਈ ਚੰਦ ਕੁ ਬੰਦਿਆਂ ਦਾ ਕੀਤਾ ਵਾ ਜਿਹੜੇ ਇਹਨਾਂ ਦੇ ਆਪਣੇ ਚਹੇਤੇ ਆ, ਬਾਕੀ ਇਹਨਾਂ ਨੇ ਹੋਰ ਕੋਈ ਨਹੀਂ ਖਾਸ ਕੀਤਾ।
ਨਹੀਂ, ਸਾਡਾ ਕਰਜ਼ਾ ਕੋਈ ਮਾਫ ਨਹੀਂ ਅਜੇ ਕੀਤਾ, ਥੋੜ੍ਹਾ ਸੁਸਾਇਟੀਆਂ 'ਤੇ ਕੀਤੇ ਆ ਅਤੇ ਬਾਕੀ ਸਾਡੇ ਜੇ ਲਿਮਟਾਂ 'ਤੇ ਉੱਦਾਂ ਖਲੋਤੇ ਆ, ਜੇ ਆੜ੍ਹਤੀਆਂ ਦਾ ਉਹ ਨਹੀਂ ਕੋਈ ਕਰਜ਼ਾ ਮਾਫ ਕੀਤਾ ਅਤੇ ਉੱਦਾਂ ਹੀ ਰਹੇ ਆ।
ਕਈਆਂ ਨੇ ਲੋਨ ਲਿੱਤੇ ਨੇ ਕੋਆਪਰੇਟਿਵਾਂ ਚੋਂ, ਕਈਆਂ ਨੇ ਲਿੱਤੇ ਨੇ ਨੈਸ਼ਨਲ ਬੈਂਕਾਂ ਚੋਂ, ਕਈਆਂ ਨੇ ਆੜ੍ਹਤੀਆਂ ਤੋਂ ਲਿੱਤੇ ਹੋਏ ਨੇ। ਇਹ ਤਿੰਨਾਂ ਦੇ ਜਿਹੜਾ ਤੁਹਾਡਾ ਕਰਜ਼ਾ ਹੈ ਅਸੀਂ ਦੇਵਾਂਗੇ, ਪੰਜਾਬ ਸਰਕਾਰ ਦੇਊਗੀ, ਤੁਹਾਨੂੰ ਪੇ ਕਰਨ ਦੀ ਲੋੜ ਨਹੀਂ। ਤੁਹਾਡਾ ਕਰਜ਼ਾ ਜੋ ਆੜ੍ਹਤੀਆਂ ਦੇ ਨਾਲ ਹੈ, ਆੜ੍ਹਤੀਆਂ ਨੂੰ ਅਸੀਂ ਦੇਵਾਂਗੇ।
ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਵਾਅਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ, ਪਰ ਇਹ ਵਾਅਦਾ ਕਿੰਨਾ ਪੂਰਾ ਹੋਇਆ, ਇਹ ਤਸਵੀਰਾਂ ਹੀ ਕਾਫੀ ਨੇ ਇਸ ਨੂੰ ਬਿਆਨ ਕਰਨ ਦੇ ਲਈ। ਤਰਨਤਾਰਨ ਦੇ ਪਿੰਡ ਵੈਰੋਵਾਲ ਬਾਵਿਆਂ ਦੇ ਕਿਸਾਨ ਸਤਨਾਮ ਸਿੰਘ ਨੂੰ ਕਰਜ਼ ਦੇ ਦੈਂਤ ਨੇ 1.5 ਸਾਲ ਪਹਿਲਾਂ ਆਪਣੇ ਕਲੇਵੇਂ ਵਿੱਚ ਲੈ ਲਿਆ। ਵਿਧਵਾ ਪਤਨੀ ਅਤੇ ਬੱਚੇ ਤੇ ਮੁਸੀਬਤ ਪਹਾੜ ਬਣ ਕੇ ਬਹੁੜੀ ਤੇ ਘਰ ਦਾ ਗੁਜ਼ਾਰਾ ਵੀ ਮੁਸ਼ਕਿਲ ਹੋ ਗਿਆ।
ਹਸਬੈਂਡ ਜਿਹੜੇ ਸੀ ਉਹਨੇ ਖੁਦਕੁਸ਼ੀ ਕੀਤੀ ਸੀ, ਪਰ ਸਾਲ ਦੇ ਲਗਭਗ ਸਾਲ ਹੋ ਗਿਆ ਉਹਨਾਂ ਨੂੰ, ਪਰ ਕਿਸੇ ਨੇ ਵੀ ਸਾਡੀ ਆਣ ਕੇ ਕੋਈ ਸਾਰ ਨਹੀਂ ਲਈ। ਅਸੀਂ ਮਾਂ ਪੁੱਤ ਬੜੀ ਮੁਸ਼ਕਲ ਦੇ ਨਾਲ ਜਿਹੜਾ ਆਪਣਾ ਟਾਈਮ ਪਾਸ ਕਰਦੇ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ। ਸਾਨੂੰ ਪਰੇਸ਼ਾਨ ਕਰਦੇ, ਬੈਂਕਾਂ ਵਾਲੇ ਵੀ ਆਣ ਕੇ ਪਰੇਸ਼ਾਨ ਕਰਦੇ, ਜਿਨ੍ਹਾਂ ਦੇ ਹੋਰ ਵੀ ਲੋਕਾਂ ਦੇ ਦੇਣੇ ਉਹ ਵੀ ਸਾਨੂੰ ਪਰੇਸ਼ਾਨ ਕਰਦੇ।
ਵਿਧਵਾ ਪਤਨੀ ਨੂੰ ਸਰਕਾਰ ਤੋਂ ਰੋਸਾ ਹੈ ਤੇ ਇਲਜ਼ਾਮ ਹੈ ਕਿ ਉਹਨਾਂ ਦੀ ਸਾਰ ਲੈਣ ਲਈ ਕੋਈ ਵੀ ਸਰਕਾਰੀ ਨੁਮਾਇੰਦਾ ਨਹੀਂ ਪਹੁੰਚਿਆ ਤੇ ਨਾ ਹੀ ਸਰਕਾਰ ਵੱਲੋਂ ਕੋਈ ਮਦਦ ਮਿਲੀ।
ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਪਰ ਕੋਈ ਵੀ ਸਾਡੀ ਜਿਹੜੀ ਮਦਦ ਨਹੀਂ ਉਹਨਾਂ ਨੇ ਕੀਤੀ। ਸਗੋਂ ਜਿਹੜਾ ਕਰਜ਼ਾ ਸਾਡਾ ਬੈਂਕਾਂ ਦਾ ਸੀ, ਉਹਨਾਂ ਨੇ ਹੋਰ ਵਧਾ ਕੇ ਜਿਹੜਾ 19 ਲੱਖ ਦੇ ਕਰੀਬ ਜਿਹੜਾ ਸਾਡੇ ਚਿੱਠੀਆਂ ਸਾਨੂੰ ਜਿਹੜੀਆਂ ਆਈਆਂ ਵਾ ਬੈਂਕਾਂ ਦੇ ਉੱਤੋਂ, ਉਹ ਸਾਨੂੰ ਆਣ ਕੇ ਪਰੇਸ਼ਾਨ ਕਰਦੇ ਆ। ਕੈਪਟਨ ਨੇ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੀ ਮਦਦ ਕਰੂੰਗਾ, ਪਰ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ।
ਤੁਹਾਡਾ ਕਰਜ਼ਾ ਹੈ, ਅਸੀਂ ਦੇਵਾਂਗੇ, ਪੰਜਾਬ ਸਰਕਾਰ ਦੇਊਗੀ, ਤੁਹਾਨੂੰ ਪੇ ਕਰਨ ਦੀ ਲੋੜ ਨਹੀਂ।
ਇੱਕ ਪਾਸੇ ਸਰਕਾਰ ਆਏ ਦਿਨ ਕਰਜ਼ ਮੁਆਫੀ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਦੂਜੇ ਪਾਸੇ ਹਕੀਕਤ ਸਭ ਦੇ ਸਾਹਮਣੇ ਹੈ ਤੇ ਅੰਨਦਾਤੇ ਨੂੰ ਸਰਕਾਰ ਦੇ ਸਾਰੇ ਵਾਅਦੇ ਸਿਆਸੀ ਜੁਮਲਾ ਨਜ਼ਰ ਆ ਰਹੇ ਨੇ। Pawan Sharma, PTC news, Tarn Taran.